ਹਾਂ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸਤਿ ਸ੍ਰੀ ਅਕਾਲ। ਤੁਹਾਡਾ ਆਪਣਾ ਚੈਨਲ ਹੈ ਜੀ ਇਹ, ਕਿ ਸਾਡਾ ਨਹੀਂ ਹੈਗਾ, ਆਪਣਾ ਰਲ ਮਿਲ ਕੇ ਇਹ ਸਾਰਿਆਂ ਦਾ ਇਹ ਚੈਨਲ ਹੈ। ਇਹ 'ਤੇ ਸਵਾਗਤ ਆ ਤੁਹਾਡਾ। ਹਾਂ, ਅੱਜ ਆਪਾਂ ਮੰਨ ਲਓ ਵੀ ਵੀਡੀਓ ਜਿਹੜੀ ਬਣਾ ਰਹੇ ਆ, ਇਹ ਆਪਣੇ ਅੱਜ ਤੂੜੀ ਵਾਲੇ ਰੀਪਰ ਦਾ ਮੰਨ ਲਓ ਵੀ ਲਾਸਟ ਦਿਨ ਹੈ, ਉਹਦੇ ਕਰਕੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਅੱਜ ਆਪਾਂ ਇਹਦੇ ਸਾਫ਼ ਸਫਾਈਆ ਕਰਕੇ ਇਹਨੂੰ ਫਿਰ ਅੰਦਰ ਖੜਾਵਾਂਗੇ। ਬਸ ਆਹ ਇੱਕ ਟਰਾਲੀ ਇੱਕ ਦਾ ਗੇੜਾ ਇਹ ਆਪਾਂ ਬਣਾ ਕੇ ਇਹਨੂੰ ਫਿਰ ਅੰਦਰ ਖੜਾਵਾਂਗੇ। ਦਿਖਾਉਂਦੇ ਹਾਂ ਤੁਹਾਨੂੰ, ਦੇਖੋ। ਨੇੜੇ ਤੋਂ ਕਰਕੇ ਦਿਖਾਉਂਦੇ ਹਾਂ। ਅੱਜ ਹਵਾ ਵੀ ਬਹੁਤ ਚੱਲਦੀ ਆ, ਇਸ ਕਰਕੇ ਥੋੜ੍ਹੀ ਜਿਹੀ ਆਵਾਜ਼ 'ਚ ਥੋੜ੍ਹਾ ਜਿਹਾ ਫਰਕ ਪੈ ਸਕਦਾ, ਫਰ ਫਰ ਜਿਹੇ ਦੀ ਆਵਾਜ਼ ਆਉਂਦੀ ਆ। ਹਵਾ ਜ਼ਿਆਦਾ ਪੂਰਾ ਚੱਲਣ ਕਰਕੇ, ਤਾਂ ਕਰਕੇ ਥੋੜ੍ਹਾ ਜਿਹਾ ਆਵਾਜ਼ 'ਚ ਥੋੜ੍ਹੀ ਜਿਹੀ ਕਠਿਨਾਈ ਜਿਹੀ ਆਊਗੀ। ਦਿਖਾਉਂਦੇ ਆ ਤੁਹਾਨੂੰ, ਦੇਖੋ। ਨਿਊ ਹਾਲੈਂਡ ਤੇ ਆਪਣਾ ਜਾਨੀ ਰੀਪਰ, ਆਪਣਾ ਸੁਖਬੀਰ ਚਲਾ ਰਿਹਾ ਟਰੈਕਟਰ। ਆਹ ਥੋੜ੍ਹੀ ਜਿਹੀ ਉਹ ਰਹਿ ਗਈ, ਮੰਨ ਲਓ ਇਹ, ਤੇ ਇਹ ਵੀ ਕੱਲ੍ਹ ਥੋੜ੍ਹਾ ਜਿਹਾ ਟਰਾਲੀਆਂ ਭਰ ਗਈਆਂ ਤੀਆਂ ਕਿਤੇ ਹੋਰ, ਕੁਛ ਗਊਸ਼ਾਲਾ ਦੇਣੀਆਂ ਤੀਆਂ, ਕੁਛ ਬਾਕੀ ਦੀਆਂ ਟਰਾਲੀਆਂ ਭਰੀਆਂ ਹੋਈਆਂ ਤੀਆਂ, ਲਾਹੀਆਂ ਨਹੀਂ ਤੀਆਂ। ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀ। ਇਹ ਕਹਿੰਦੇ ਵੀ ਚਲੋ ਕੱਲ੍ਹ ਨੂੰ, ਨਾਲੇ ਸ਼ੁੱਕਰਵਾਰ ਆ ਵੀ ਅੱਜ, ਵੀ ਕੱਲ੍ਹ ਨੂੰ ਨਿਬੇੜਾਂਗੇ। ਇਸ ਕਰਕੇ ਥੋੜ੍ਹਾ ਜਿਹਾ ਕਹਿੰਦੇ ਵੀ ਕੱਲ੍ਹ ਨੂੰ ਇਹ ਨਿਬੇੜਾਂਗੇ, ਵੀ ਨਾਲੇ ਕੱਲ੍ਹ ਨੂੰ ਸਾਫ਼ ਸਫਾਈਆ ਹੋ ਜੂ। ਅੱਜ ਫਿਰ ਹੁਣ ਇਹਨੂੰ ਮੰਨ ਲਓ ਵੀ ਸਾਫ਼ ਸਫਾਈਆ ਕਰਕੇ ਅੰਦਰ ਲਾ ਦਾਂਗੇ। ਨਾਲੇ ਜਿਹੜੀ ਟਰਾਲੀ ਆ ਇੱਕ ਆਪਣੀ, ਇਹ ਤਿੰਨ ਟਰਾਲੀਆਂ ਦੀ ਇੱਕ ਮੰਨ ਲਓ ਵੀ ਕਿਰਾਏ ਤੇ ਲਈ ਹੋਈ ਸੀ, ਉਹ ਵੀ ਅਗਲੇ ਦੀ ਵਾਪਸ ਹੋ ਜੂ।
ਉਹ ਜਰਨੈਲ ਵੀਰ ਵੀ ਆ ਗਿਆ, ਉਹ ਸਾਹਮਣੇ ਉਹ ਖੜਾ ਦੇਖੋ। ਟੀਮ ਦੇ ਤਾਂ ਸਾਰੇ ਬੰਦੇ ਹਾਜ਼ਰ ਹੋ ਜਾਂਦੇ ਨੇ ਜਦੇ ਵੀ, ਮੰਨ ਲਓ ਜਦੋਂ ਕੰਮ ਸ਼ੁਰੂ ਹੁੰਦਾ ਉਹਦੇ ਮੁਤਾਬਕ ਸਾਰੇ ਇਕੱਠੇ ਹੋ ਜਾਂਦੇ ਆ ਇੱਕਦਮ। ਆਪਣੇ ਕੋਲ ਮੰਨ ਲਾ ਤਿੰਨ ਟਰਾਲੀਆਂ ਤੀਆਂ, ਲੇਬਰ ਦੇ ਆਪਣੇ ਛੇ ਬੰਦੇ ਤੇ, ਬਾਕੀ ਤਿੰਨ ਅਸੀਂ ਆਪ ਤੇ ਚਲਾਉਣੇ ਵਾਲੇ, ਇੱਕ ਜਰਨੈਲ ਵੀਰ ਤੀ, ਇੱਕ ਸੁਖਵੀਰ ਤੀ, ਇੱਕ ਮੈਂ ਖੁਦ। ਅਸੀਂ ਤਿੰਨੇ ਜਿਹੜੀ ਨੌ ਬੰਦਿਆਂ ਦੀ ਟੀਮ ਤੀ ਸਾਡੀ, ਪੂਰੀ ਵਧੀਆ ਰਿਹਾ। ਆ ਰਿਹਾ ਸਾਹਮਣੇ ਹੁਣ ਟਰੈਕਟਰ। ਰੀਪਰ ਤੇ ਟਰੈਕਟਰ ਦੀ ਸਿਫਤ ਪੂਰੀ ਕਰੀ ਜਾ ਸਕਦੀ ਹੈ, ਕਿਉਂਕਿ ਦੋਹਾਂ ਦਾ ਮੇਲ ਇੰਨਾ ਹੈ ਨਾ ਵੀ ਲੋਕੀ ਕਹਿ ਦਿੰਦੇ ਨੇ ਵੀ ਹਾਲੈਂਡ ਐਂ ਕਰਦਾ ਜੀ, ਫਲਾਣਾ ਕਰਦਾ, ਪਰ ਇਹਦੇ ਵਰਗਾ ਅਸੀਂ ਦੇਖਿਆ ਵੀ ਚਲੋ ਆਪਣੇ ਟਰੈਕਟਰ ਦੀ ਸਿਫਤ ਨਹੀਂ ਕਹਿੰਦੇ ਹੁੰਦੇ ਨੇ ਵੀ ਹਰੇਕ ਹੀ ਕਰਦਾ, ਪਰ ਇਹਨਾਂ ਦਾ ਮੇਲ ਬਹੁਤ ਹੈ ਆਪਸ ਵਿੱਚ। ਪੂਰੀ ਚੰਗੀ, ਕੀ ਕਹਿੰਦੇ ਹੁੰਦੇ ਨੇ ਆਪਾਂ ਵੀ ਪਰਫਾਰਮੈਂਸ ਵਧੀਆ ਨੇ। ਚੱਲ ਰਹੀਆਂ ਨੇ ਸਫਾਈਆਂ, ਰੀਪਰ ਨੂੰ ਸਾਫ਼ ਕਰ ਰਹੇ ਹਾਂ ਹੁਣ ਖੜਾਉਣ ਵਾਸਤੇ। ਠੀਕ ਹੈ, ਆਹ ਦੇਖੋ ਸਾਹਮਣੇ ਲੱਗੇ ਹੋਏ ਨੇ। ਮਾਰ ਕੇ ਸਾਫ਼ ਕਰਦੇ ਵੀਰ।
ਹਾਂਜੀ ਹਾਂ, ਦੇਖੋ ਮਾੜਾ। ਐ ਰਹਿਣ ਦੇ ਚੱਲ। ਇਹ ਲੋਟ ਹੈ ਜੀ।
ਹੈਂ?
ਨਾਭੇ ਵਾਲੀ, ਨਾਭੇ ਵਾਲੀ।
ਉਹਦੇ ਨਾਲ ਡੱਕੇ ਨਾਲ ਉਹ ਜਿਹੜਾ ਲੋਹੇ ਦੇ ਆ ਪੇਚਾ ਵਗੈਰਾ ਲੈਣ, ਉਹ ਝਰੀਟ ਪੈਂਦੀ ਆ, ਹੋਰ ਕੁਛ ਨਹੀਂ ਹੈਗਾ ਚੱਕਰ।
ਗੀਤ ਵੀ ਵਾਲਾ, ਉਹ ਗੀਤ ਵਾਲਾ ਗੀਤ ਸਾਡੀ ਗਰੀਬ
ਉੱਥੇ ਹੀ ਜਰ ਪੈ ਜਾਂਦੀ ਆ।
ਗਾਉਣੀ ਵਾਲੀ ਲਾ ਗਾਉਣੀ ਵਾਲੀ।
ਹੈਂ,
ਸਫਾਈ ਤਸੱਲੀ ਨਾਲ ਕਰਾਂਗੇ
ਤਸੱਲੀ ਨਾਲ ਹੀ ਕਰਨੀ ਚਾਹੀਦੀ।
ਪਿਆਰ ਨਾਲ ਜੀ, ਜਿਹਨੇ ਮਿਹਨਤ ਨਾਲ ਪੈਸੇ ਕਮਾਏ ਨੇ।
ਦੋਸਤੋ, ਤੂੜੀ ਬਣਾ ਕੇ ਤਾਂ ਆਪਾਂ ਖਤਮ ਕਰਤਾ ਤੇ ਕੰਮ। ਹੁਣ ਆਪਣੇ ਆਹ ਨਾਲ ਜਿਹੜੇ ਬੰਦੇ ਕੰਮ ਕਰਦੇ ਤੇ ਉਹ ਬੈਠੇ ਨੇ, ਤੇ ਬਾਕੀ ਦਿਖਾਉਂਦੇ ਆ ਤੁਹਾਨੂੰ। ਉੱਥੇ ਮਸ਼ੀਨ ਵੀ ਆਪਾਂ ਅੰਦਰ ਲਾਤੀ, ਉਹ ਵੀ ਦਿਖਾ ਰਹੇ ਆ। ਇਹ ਸਾਰੇ ਆਪਣੇ ਸਾਥੀ ਨੇ ਜਿਹੜੇ ਕੰਮ ਕਰਦੇ ਤੇ ਨਾਲ। ਅਜੇ ਤਕਰੀਬਨ 9 ਬੰਦੇ ਤੇ ਜਿਹੜੇ ਇਹ ਕੰਮ 'ਚ ਰੁੱਝੇ ਹੋਏ ਤੇ। ਬਾਕੀ ਦਿਖਾਉਂਦੇ ਆ ਤੁਹਾਨੂੰ, ਰੀਪਰ ਅੰਦਰ ਲਾਇਆ ਹੋਇਆ। ਹਾਂ, ਕੁਝ ਗੱਲਾਂ ਕਰਦੇ ਕਰਦੇ ਆਪਾਂ ਇਹਨਾਂ ਬੰਦਿਆਂ ਤੋਂ ਵੀ ਪੁੱਛਦੇ ਹਾਂ ਵੀ ਕਿੱਦਾਂ ਦਾ ਸੀਜ਼ਨ ਰਿਹਾ। ਦੀਪਕ, ਕਿਵੇਂ ਰਿਹਾ ਭਾਈ ਆਪਣਾ ਸੀਜ਼ਨ ਇਹ?
ਵਧੀਆ ਵਧੀਆ ਕਟਾ ਜੀ। ਸੀਜ਼ਨ ਵੀ, ਰੀਪਰ ਵੀ ਵਧੀਆ ਚਲਾ ਜੀ।
ਹਾਂ, ਕੀ? ਅੱਛਾ, ਸੰਤੁਸ਼ਟੀ ਆ ਤੁਹਾਨੂੰ ਸਾਰਿਆਂ ਨੂੰ?
ਹਾਂ।
हाँ जी हाँ।
ਹਾਂਜੀ।
ਵਧੀਆ ਰਿਹਾ ਕੰਮ?
हाँ जी हाँ।
ਕੋਈ ਇੱਦਾਂ ਦੀ ਕੋਈ ਵਿੱਚ ਕੋਈ ਤਕਲੀਫ ਵਾਲੀ ਗੱਲ, ਕੋਈ ਬਾਤ ਵੀ ਕਈ ਵਾਰ ਵੀ ਕੋਈ ਤੰਗੀ ਵਾਲਾ ਆ ਜਾਂਦਾ ਆਪਾਂ ਨੂੰ ਕੰਮ ਕਾਰ ਵੀ ਇਹ ਔਖਾ ਲੱਗਦਾ ਸੀ ਕਿ ਸੌਖਾ ਰਿਹਾ?
नहीं जी नहीं। ਸੌਖਾ ਰਿਹਾ ਜੀ।
ਠੀਕ ਹੈ, ਠੀਕ ਚੱਲਿਆ ਕੰਮ ਸਾਰਾ?
हाँ जी हाँ। इस बार बहुत अच्छा का सीजन चला है सरदार जी।
ਹਾਂ, ਆਹ ਟਰਾਲੀਆਂ ਭਰੀਆਂ ਖੜੀਆਂ ਨੇ ਤੂੜੀ ਦੀਆਂ। ਆਹ ਟਰਾਲੀ ਤੋਂ ਜਾਲ ਵੀ ਲਾਤਾ ਆਪਾਂ ਨੇ। ਆਹ ਦੂਜੀ ਟਰਾਲੀ 'ਤੇ ਵੀ ਇੱਕ ਜਾਲ ਲੱਗਿਆ ਹੋਇਆ ਜੇ, ਤੂੜੀ ਦੀਆਂ ਭਰੀਆਂ ਹੋਈਆਂ ਨੇ। ਮਸ਼ੀਨ ਅੰਦਰ ਲਾਤੀ ਸਾਫ਼ ਕਰਕੇ ਆਹ ਢੱਕ ਕੇ ਰੱਖਤੀ। ਕੰਮ ਨਿਬੜ ਗਿਆ ਤੇ ਇਸ ਕਰਕੇ ਸਾਰਾ ਇਸ ਅੰਦਰ ਲਾ ਕੇ ਸਾਫ਼ ਸੁਥਰੀ ਕਰਕੇ ਇਹ ਲਾਤੀ ਆ, ਜਾਲ ਟੰਗਿਆ ਪਿਆ। ਹਾਂ ਦੋਸਤੋ, ਫਿਰ ਦੱਸਿਓ ਵੀ ਇਹ ਕਿੱਦਾਂ ਦੀ ਲੱਗੀ ਵੀਡੀਓ ਤੁਹਾਨੂੰ। ਜਿਹੜੇ ਮਿੱਤਰ ਨਵੇਂ ਜੁੜੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਤੇ ਕਮੈਂਟ ਕਰਿਓ। ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਿੱਦਾਂ ਦਾ ਲੱਗਿਆ ਤੁਹਾਨੂੰ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।
सरदारियाँ से राशन पानी जा रहा है।
ਹਾਂ, ਦੱਸਿਆ ਕਰੋ ਬਾਕੀ ਦੇ ਗੱਲਾਂ ਬਾਤਾਂ 'ਚ ਵਿਚਾਰ ਕਰਕੇ ਵੀ ਕਿੱਦਾਂ ਦਾ ਲੱਗਦਾ।
हाँ, देखो जी।
ਹਾਂ, ਦੁਬਾਰਾ ਫੇਰ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।